ਅੱਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲਿਆਂ ਦੀ ਯਾਦ ਨੂੰ ਸਮਰਪਿਤ ਇਹ ਮਾਂ ਖੇਡ ਕਬੱਡੀ ਦਾ ਕੱਪ ਅੱਜ Sandaur ਦੀ ਧਰਤੀ ਤੇ ਮੇਰੇ ਵੀਰਿਓ, ਕਹਿੰਦੇ ਦੁਨੀਆ ਦੇ ਸਟਾਰ ਖਿਡਾਰੀ ਪੁੱਜੇ ਨੇ, ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ, ਗੱਡੀਆਂ ਜਿੱਤਣ ਵਾਲੇ ਮੇਰੇ ਵੀਰਿਓ, ਲੰਡੀਆਂ ਜੀਪਾਂ ਜਿੱਤਣ ਵਾਲੇ, ਬੁਲਟ ਜਿੱਤਣ ਵਾਲੇ ਖਿਡਾਰੀ ਪੁੱਜੇ ਨੇ। ਧੰਨਵਾਦ ਕਰਦੇ ਅਸੀਂ ਤਰਸੇਮ ਕੁਮਾਰ ਜੀ Sandaur, ਕਿਉਂਕਿ ਵੱਡੀਆਂ ਸੇਵਾਵਾਂ, ਵੱਡੀ ਜ਼ਿੰਮੇਵਾਰੀ ਇਸ ਟੂਰਨਾਮੈਂਟ ਦੀ।
ਅੱਜ ਦੇ ਦਿਨ ਦਾ ਫਾਈਨਲ ਮੈਚ ਜਿਹੜਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਮੈਂ ਟੂਰਨਾਮੈਂਟ ਕਮੇਟੀਆਂ ਨੇ ਟੂਰਨਾਮੈਂਟ ਕਰਵਾਉਣਾ, ਕਬੱਡੀ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਟਾਈਮ ਨਾਲ ਆ ਜਾਇਆ ਕਰੋ। ਜੇ ਤੁਸੀਂ ਸਾਢੇ ਬਾਰਾਂ ਵਜੇ ਤੱਕ ਵੀ ਟੂਰਨਾਮੈਂਟ ਤੇ ਆ ਜਾਂਦੇ ਹੋ ਨਾ, ਡੇਢ ਵਜੇ ਵੀ ਮੈਚ ਸ਼ੁਰੂ ਹੁੰਦੇ ਆ ਤਾਂ ਸੱਤ ਵਜੇ ਦੇ ਨਾਲ ਸਾਰੇ ਮੈਚ ਸਮਾਪਤ ਹੋ ਜਾਂਦੇ। ਜਦੋਂ ਅਕੈਡਮੀਆਂ ਦੇ ਮੈਚ ਹੁੰਦੇ ਉਦੋਂ ਵੀ ਆਪਾਂ ਪਹੁੰਚਦੇ ਹੀ ਆ ਗਿਆਰਾਂ ਬਾਰਾਂ ਵਜੇ ਦੇ ਨਾਲ।
ਹੈਲੋ
ਹੈਲੋ ਹੈਲੋ ਹਾਂਜੀ, ਜਦੋਂ ਅਕੈਡਮੀਆਂ ਦੇ ਮੈਚ ਹੁੰਦੇ ਆ ਉਦੋਂ ਵੀ ਆਪਾਂ ਪਹੁੰਚਦੇ ਆ। ਕੋਚ ਫੋਨ ਕਰਦਾ ਸਵੇਰੇ ਸੁੱਤੇ ਪਿਆਂ ਨੂੰ ਉਠਾਉਂਦਾ ਹੈ ਵੀ ਆਜੋ ਇੰਨੇ ਵਜੇ ਮੈਚ ਤੇ, ਪਹਿਲਾ ਮੈਚ ਆ ਜਾਂ ਦੂਜਾ ਮੈਚ ਹੈ, ਉਦੋਂ ਵੀ ਆਪਾਂ ਪਹੁੰਚਦੇ ਆ। ਖਿਡਾਰੀਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਸਾਡੇ ਹੀ ਤੁਸੀਂ ਮਿੱਤਰਾਂ, ਸਾਡਾ ਤੁਹਾਨੂੰ ਕਹਿਣ ਨੂੰ ਦਿਲ ਨਹੀਂ ਕਰਦਾ, ਪਰ ਆਪਾਂ ਇਹਨਾਂ ਲੋਕਾਂ ਬਾਰੇ ਸੋਚੀਏ ਜਿਹੜੇ ਬਾਹਰੋਂ ਪਿੰਡਾਂ ਤੋਂ ਆਏ ਸੀ ਉਹ ਤਾਂ ਚਲੇ ਗਏ, ਇਹ ਪਿੰਡ ਵਾਲੇ ਰਹਿ ਗਏ ਜਾਂ ਇਹਨਾਂ ਦੇ ਪਿੰਡ ਦਾ ਜਾਲ ਰਹਿ ਗਿਆ। ਤੁਸੀਂ ਵੀ ਬਾਹਰੋਂ ਆਏ, ਠੀਕ ਆ ਬਾਈ, ਮਾਫੀ ਚਾਹੁੰਦੇ ਆ, ਠੀਕ ਆ, ਬਾਹਰ ਲਈ ਆ ਬਾਈ, ਇਹ ਵੀ ਬਾਹਰ ਲਈ ਹੈ, ਪਰ ਇਹਨਾਂ ਬਾਰੇ ਸੋਚੋ ਯਾਰ, ਪੰਜਾਬ ਦੇ ਹਾਲਾਤ ਇੰਨੇ ਚੰਗੇ ਨਹੀਂ ਵੀ ਬੰਦਾ ਸਿੰਗਲ ਰੋਡ ਤੇ ਸਕੂਟਰ ਲੈ ਕੇ ਲੰਘ ਜੂ, ਚਿੱਟੇ ਵਾਲੇ ਮੂਹਰੇ ਖੜੇ ਹੁੰਦੇ ਆ। ਔਰ ਮੇਰੀ ਬੇਨਤੀ ਹੈ ਕਲੱਬਾਂ ਵਾਲਿਆਂ ਨੂੰ, ਕਬੱਡੀ ਵਾਲਿਆਂ ਨੂੰ ਵੀ ਟਾਈਮ ਨਾਲ ਘਰੇ ਪਹੁੰਚਿਆ ਕਰੋ। ਕਬੱਡੀ ਵਾਲਿਆਂ ਨੂੰ ਵੀ ਹੁਣ ਦੇਖ ਲਓ ਵੀ ਹੁਣ ਤੁਸੀਂ ਦੇਖੋ ਵੀ ਕਿੱਥੇ ਜਾ ਕੇ ਰੋਟੀ ਖਾਓਗੇ।
ਹੈਲੋ,
ਸਾਰੇ ਢਾਬੇ ਬੰਦ ਆ, ਸਾਰੇ ਰੈਸਟੋਰੈਂਟ ਬੰਦ ਆ।
ਸਾਢੇ ਚੌਦਾਂ ਤੇ ਪੰਦਰਾਂ,
ਸਵੇਰ ਦੇ ਤੁਸੀਂ ਜ਼ੋਰ ਲਾਈ ਜਾਂਦੇ ਹੋ।
ਸਾਢੇ ਪੰਦਰਾਂ ਸੋਲਾਂ,
ਸਾਢੇ ਪੰਦਰਾਂ ਸੋਲਾਂ ਦੋਨੋਂ ਟੀਮਾਂ ਨੂੰ ਕਹਿਤਾ ਤਾਂ ਕਹਿਤਾ ਜੀ, ਸੌ ਪਵਾ ਕੇ ਮੈਚ ਲਵਾਇਆ ਜਾਊਗਾ। ਸਾਢੇ ਪੰਦਰਾਂ ਜਾਂ ਸੋਲਾਂ ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਟੀਮ ਇਸ ਮੈਚ ਦੀ ਜੇਤੂ ਟੀਮ ਹੋਊਗੀ। ਬੈਸਟ ਸੈਮੀ ਤੇ ਫਾਈਨਲ ਦੇ ਵਿੱਚੋਂ ਕੱਢਿਆ ਜਾਣਾ ਨਾ।
ਹੈਲੋ, ਉਧਰ ਰਿਮਟ ਕਾਲਜ ਦਾ ਵਾਈਸ ਪ੍ਰਧਾਨ ਸਾਡੇ ਦਰਮਿਆਨ ਪੁੱਜ ਚੁੱਕਿਆ ਹਨੀ ਕਹਿਲ, ਇਸ ਵੀਰ ਦਾ ਵੀ ਧੰਨਵਾਦ ਕਰਦੇ ਹਾਂ।
ਸਾਢੇ ਪੰਦਰਾਂ ਤੇ ਸੋਲਾਂ ਜਿਹੜੀਆਂ ਕਬੱਡੀਆਂ ਦਿੱਤੀਆਂ ਜਾਣੀਆਂ ਨੇ ਇਸ ਮੈਚ ਦੀਆਂ।
ਮੇਰੀ ਬੇਨਤੀ ਹੈ ਵੀ ਜਿਹੜੇ ਵੀਰਾਂ ਦੀ ਡਿਊਟੀ ਨਹੀਂ ਨਾ ਕੋਈ, ਉਹ ਪਲੀਜ਼ ਗਰਾਊਂਡ ਤੋਂ ਬਾਹਰ ਚਲੇ ਜਾਣ। ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ, ਇਹਨਾਂ ਦਾ ਕੀ ਕਸੂਰ ਹੈ ਯਾਰ, ਮੈਨੂੰ ਐਂ ਤਾਂ ਦੱਸ ਦਿਓ ਪਲੀਜ਼। ਇੱਕ ਬੇਨਤੀ ਹੁੰਦੀ ਹੈ, ਮੈਂ ਜਲਦੀ ਦੇ ਨਾਲ ਕਰਵਾ ਦਿਓ ਜੀ, ਬੜੀ ਮਿਹਰਬਾਨੀ ਹੈ। ਨਗਰ ਪੰਚਾਇਤ ਸਰਪੰਚ ਹਰਜੀਤ ਸਿੰਘ ਜੀ ਤੇ ਸਾਡੇ ਨਿਰਪਾਲ ਸਿੰਘ ਜੀ ਪੰਚ, ਜਿਹੜੀ ਟੀਮ ਕਹਿੰਦੇ ਜਿੱਤੂਗੀ
ਲਓ ਮੈਚ ਸ਼ੁਰੂ ਹੋ ਚੁੱਕਿਆ ਮੇਰੇ ਵੀਰਿਓ। ਲਸਾੜਾ ਗਿੱਲ ਵਰਸਜ ਹਿੰਮਤਪੁਰੇ ਦੀਆਂ ਟੀਮਾਂ ਦੇ ਵਿਚਕਾਰ।
ਗਿਆਰਾਂ ਸੌ ਰੁਪਇਆ ਗ੍ਰਾਮ ਪੰਚਾਇਤ ਦੇ ਹਰਜੀਤ ਸਿੰਘ ਜੀ ਸਰਪੰਚ ਤੇ ਨਿਰਪਾਲ ਸਿੰਘ ਜੀ ਪੰਚ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਸੋਨੀ ਵੱਲੋਂ ਕਹਿੰਦੇ ਹਰ ਇੱਕ ਜੱਫੇ ਦਾ ਦੋ ਸੌ ਰੁਪਇਆ ਦਿੱਤਾ ਜਾਣਾ ਦੋਨੋਂ ਸਾਈਡਾਂ ਤੋਂ। ਪਹਿਲਾ ਡੇਢ ਅੰਕ ਬੈਸਟ ਦੇ ਲਈ ਨਹੀਂ ਗਿਣਿਆ ਜਾਣਾ, ਪਹਿਲਾ ਡੇਢ ਅੰਕ ਜਿਹੜਾ ਹੈ ਉਹ ਬੈਸਟ ਦੇ ਲਈ ਨਹੀਂ ਗਿਣਿਆ ਜਾਣਾ, ਜੇ ਬਰਾਬਰ ਹੋਏ ਤਾਂ ਟੱਚ ਗਿਣੇ ਜਾਣਗੇ। ਹੁਣ ਮੈਚ ਦਿਖਾ ਦਿਓ, ਮੇਰੀ ਬੇਨਤੀ ਹੈ। ਫੁੱਟਬਾਲ ਵਾਲੇ ਸਾਡੇ ਸੋਨੀ ਯੂਏਈ, ਮਮਨਾ Sandaur, ਗੋਪੀ Sandaur, ਲਵਲੀ Sandaur, ਹਰਮਨ ਚੌਧਰੀ, ਰਵੀ ਮੰਨੀ ਉਹਨਾਂ ਦਾ, ਰਾਜੂ ਉਹਨਾਂ ਦਾ ਧੰਨਵਾਦ ਹੈ। ਹਰਮਨ ਕੈਨੇਡਾ ਵੱਲੋਂ ਕਹਿੰਦੇ ਬਲਜੀਤ ਦੇ ਤਿੰਨ ਜੱਫਿਆਂ ਦਾ ਇੱਕ ਹਜ਼ਾਰ, ਬਲਜੀਤ ਦੇ ਤਿੰਨ ਜੱਫੇ ਜਿਹੜੇ ਉਹ ਇੱਕ ਹਜ਼ਾਰ ਦੇ ਹੋਣਗੇ। ਆ ਵੀ ਫਾਈਨਲ ਮੈਚ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਖੁਰਦ ਵਾਲੇ ਫੌਜੀ ਸਾਹਿਬ ਜਿੱਥੇ ਵੀਹ ਤਰੀਕ ਨੂੰ ਸੱਦਾ ਦੇ ਰਹੇ ਹੈ, ਦਸੰਬਰ ਦੀ ਨੂੰ ਨੁਕਰੇ ਘੋੜੇ ਦਿੱਤੇ ਜਾਣਗੇ ਤੇ ਉੱਥੇ ਐਲਾਨ ਕਰਦੇ ਆ ਵੀ ਬਲਜੀਤ ਦੇ ਹਰ ਇੱਕ ਜੱਫੇ ਦਾ ਇੱਕ ਸੌ ਦੇ ਨਾਲ ਮਾਣ ਕਰਾਂਗੇ। ਪਰ ਵੇਖੀਏ ਖੇਡ ਮੈਦਾਨ ਅੰਦਰ ਇੱਕ ਪਾਸੇ ਲਸਾੜਾ ਤੇ ਦੂਜੇ ਪਾਸੇ ਹਿੰਮਤਪੁਰਾ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਸ ਵੇਲੇ ਫਾਈਨਲ ਮੈਚ ਦੀ ਪਹਿਲੀ ਕਬੱਡੀ ਕਹਿੰਦੇ ਬਾਬਰਪੁਰੀਆ ਗਗਨ। ਪੰਜ ਸੌ ਰੁਪਇਆ ਸੋਨੀ ਵੱਲੋਂ ਆ, ਕਹਿੰਦੇ ਹਰ ਇੱਕ ਜੱਫੇ ਤੇ ਦੋਨੋਂ ਸਾਈਡਾਂ ਤੋਂ ਜਿੰਨੇ ਵੀ ਜੱਫੇ ਲੱਗਣਗੇ ਸੋਨੀ ਵੱਲੋਂ ਹਰ ਇੱਕ ਜੱਫੇ ਦਾ ਮੇਰੇ ਵੀਰੋ ਪੰਜ ਸੌ। ਗਿਆਰਾਂ ਸੌ ਗ੍ਰਾਮ ਪੰਚਾਇਤ ਦੇ ਹਰਜੀਤ ਸਿੰਘ ਜੀ ਸਰਪੰਚ ਤੇ ਪੰਚ ਨਿਰਪਾਲ ਸਿੰਘ ਜੀ ਉਹਨਾਂ ਵੱਲੋਂ ਜੇਤੂ ਟੀਮ ਦੇ ਲਈ ਦਿੱਤਾ ਜਾਣਾ ਹੈ। ਅਸੀਂ ਧੰਨਵਾਦ ਕਰਦੇ ਹਾਂ। ਲਓ ਉਧਰ ਸੈਂਕੀ ਗਰੇਵਾਲ, ਹੈਰੀ ਮਾਨ, ਲੱਕੀ ਚੁੰਬਰ, ਲਾਲੀ ਪੁਲਸੀਆ ਤੇ ਤਾਰੀ ਰੌਣੀ ਹੋਣਾ ਦਾ ਅਸੀਂ ਧੰਨਵਾਦ ਕਰਦੇ ਆਂ। ਆਓ ਖੇਡ ਮੈਦਾਨ ਦੇ ਵਿੱਚ ਗਗਨ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਪਾਸੇ ਬਲਜੀਤ ਤੇ ਦੂਜੇ ਪਾਸੇ ਗਗਨ। ਲਓ ਪੁਆਇੰਟ ਜਿਹੜਾ ਇਸ ਵੇਲੇ ਲਸਾੜੇ ਦੀ ਟੀਮ ਦੇ ਹਿੱਸੇ ਜਾ ਜੁੜਿਆ, ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ। ਰਾਣਾ ਸਾਡਾ ਵੀਰ ਕਬੱਡੀ ਤਿੰਨ ਸੌ ਪੈਂਹਠ ਲਈ ਫੋਟੋਆਂ ਖਿੱਚ ਰਿਹਾ ਹੈ। ਉਧਰ ਸਾਡਾ ਸਿੰਘ ਸਟੂਡੀਓ ਵਾਲਾ ਇੱਕ ਇੱਕ ਕਬੱਡੀ ਨੂੰ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਬੰਦ ਕਰ ਰਿਹਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋਨੀ ਵੱਲੋਂ ਹਰ ਇੱਕ ਜੱਫੇ ਦਾ ਪੰਜ ਸੌ ਦਿੱਤਾ ਜਾਣਾ ਦੋਨੋਂ ਸਾਈਡਾਂ ਤੋਂ। ਲਓ ਦੀਪ ਹਿੰਮਤਪੁਰੇ ਵਾਲਾ, ਇਹਨੂੰ ਕਬੱਡੀ ਦੇ ਵਿੱਚ ਜੈਂਬੋ ਜੈਟ ਕਹਿੰਦੇ ਆ। ਜੈਂਬੋ ਜੈਟ ਜਹਾਜ਼ ਦਾ ਨਾਮ ਹੈ ਤੇ ਇਹ ਵੀ ਨੌਜਵਾਨ ਕਹਿੰਦੇ ਐਨ ਭਰਮਾ ਜੁੱਸਾ ਨੋਨਾ ਭੈਣੀ ਵਾਲਾ ਹਿੱਕ ਜ਼ੋਰ ਨਾਲ। ਵਾਹ ਓਏ ਨੋਨੇ, ਇਹ ਆ ਭੈਣੀ ਵਾਲਾ ਨੋਨਾ।
ਵਾਹ ਬਈ ਵਾਹ, ਨਹੀਂ ਰੀਸਾਂ। ਇੱਕ ਵਾਰ ਤਾੜੀ ਜ਼ਰੂਰ ਮਾਰ ਦਿਓ ਨੋਨੇ ਭੈਣੀ ਬੜਿੰਗਾ ਦੇ ਨਾਂ ਤੇ ਦਰਸ਼ਕ ਵੀਰਿਓ। ਇੱਕ ਗਹਿ ਗੱਡਮਾ ਜੱਫਾ ਇੱਧਰ ਕਹਿੰਦੇ ਬੱਬੂ ਲਸਾੜੇ ਦਾ ਮੇਰੇ ਵੀਰਿਓ ਖੇਡ ਦੇ ਮੈਦਾਨ ਵਿੱਚ। ਲਓ ਕਬੱਡੀ ਪਾ ਦਿੱਤੀ ਹੈ। ਹੁਣ ਕਹਿੰਦੇ ਚਾਰ ਜਾਫੀਆਂ ਦੇ ਉੱਤੇ ਬੋਲ ਦਿੱਤਾ ਧਾਵਾ ਕਿ ਬੋਲਿਆ ਹੋਇਆ ਧਾਵਾ ਮੇਰੇ ਵੀਰਿਓ। ਆਓ ਵੇਖੋ ਫਿਰ ਕਹਿੰਦੇ ਉਂਗਲੀ ਖੜੀ ਕਰਕੇ ਦੱਸਦਾ ਕਿ ਪੁਆਇੰਟ ਕਿਹਦਾ।
ਬੱਬੂ ਲਸਾੜੇ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ ਤੇ ਕੋਈ ਡੰਗਰਾਂ ਲਈ ਲੈਂਟਰ ਲਾਈ ਫਿਰਦਾ, ਕੋਈ ਸਾਈਕਲ ਵੀ ਲਵੇ ਵਿਆਜ ਉੱਤੇ, ਕੋਈ ਕਾਰਾਂ 'ਚ ਕੁੱਤੇ ਬਿਠਾਈ ਫਿਰਦਾ, ਕੋਈ ਮੱਛਰਾਂ ਨੂੰ ਮਾਰਦਾ ਸੌਂ ਜਾਂਦਾ ਤੇ ਕੋਈ ਚੂਚਿਆਂ ਲਈ ਜਨਰੇਟਰ ਲਾਈ ਫਿਰਦਾ, ਕੋਈ ਕੂੜੇ ਦੇ ਢੇਰ 'ਚੋਂ ਰੋਟੀ ਲੱਭੇ, ਕੋਈ ਕੂੜੇ ਦੇ ਢੇਰ 'ਚੋਂ ਰੋਟੀ ਲੱਭੇ, ਕੋਈ ਬੱਚਿਆਂ ਨੂੰ ਬਰਗਰ ਪੀਜੇ ਖਵਾਈ ਫਿਰਦਾ, ਕੋਈ ਰੰਗ ਬਰੰਗੀਆਂ ਪੁਸ਼ਾਕਾਂ ਪਾਉਂਦਾ, ਕੋਈ ਨੰਗਾ ਰਹਿ ਕੇ ਜ਼ਿੰਦਗੀ ਚਲਾਈ ਫਿਰਦਾ। ਰਾਣਾ ਮਾਧੋ ਝੰਡੀਆਂ ਲੱਭਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ, ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ। ਇਹ ਜ਼ਿੰਦਗੀ ਦਾ।
ਇੱਧਰ ਕਹਿੰਦੇ ਗੱਗੂ ਮੇਰੇ ਵੀਰਿਓ ਹਿੰਮਤਪੁਰੇ ਦੀ ਧਰਤੀ ਦੇ ਲਓ ਖੇਡ ਦੇ ਮੈਦਾਨ ਵਿੱਚ ਕਬੱਡੀ ਪਾ ਦਿੱਤੀ ਹੈ। ਹੁਣ ਚਾਰ ਜਾਫੀ ਨੇ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਲਓ ਇੱਧਰ ਮੇਰੇ ਵੀਰੋ ਗੱਗੂ ਹਿੰਮਤਪੁਰੇ ਦਾ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਇੱਧਰ ਸੋਨੂ ਸਾਊਦੀ ਜੀ ਆਖਦੇ ਆ ਕਿ ਹਰ ਇੱਕ ਜੱਫੇ ਦੇ ਉੱਤੇ ਪੰਜ ਸੌ ਰੁਪਏ ਦਿੱਤਾ ਜਾਵੇਗਾ, ਪੰਜ ਸੌ ਰੁਪਏ ਦਿੱਤਾ ਜਾਵੇਗਾ। ਮਾਈਕ ਤੇ ਰੁਪਿੰਦਰ ਜਲਾਲ ਜੀ।
ਲਓ ਵੇਖਦਾ ਖੇਡ ਮੈਦਾਨ ਅੰਦਰ ਨੌਜਵਾਨ ਗੱਭਰੂ ਗਗਨ ਅਜਨੌਦ ਵਾਲਾ ਮੇਰੇ ਵੀਰੋ। ਅਜਨੌਦ ਪਿੰਡ ਕਹਿੰਦੇ ਨਾਨਕਿਆਂ ਦਾ ਪਿੰਡ ਆ, ਪਰ ਜੱਦੀ ਪਿੰਡ ਬਾਬਰਪੁਰ ਹੈ। ਇਸ ਵੇਲੇ ਬਾਬਰਪੁਰੀਆ ਵੀ ਮਸ਼ਹੂਰ ਹੈ, ਇਸ ਕਰਕੇ ਕਹਿੰਦੇ ਅਜਨੌਦ ਵਾਲਾ ਵੀ ਮਸ਼ਹੂਰ ਹੈ। ਰੜਾ ਸਾਹਿਬ ਦਾ ਏਰੀਆ ਹੈ। ਇਧਰ ਸਾਡਾ ਜੱਗਾ ਖੁਰਦ ਸਾਥੀ ਬੁਲਾਰਾ ਖੇਡ ਕਬੱਡੀ ਦਾ। ਗੱਲ ਕਰੂ ਦੀਪ ਜੰਬੋ ਜੱਟ ਦੀ ਪਈ ਹੋਈ ਰੇਡ ਦੀ।
ਹਿੰਮਤਪੁਰੇ ਦਾ ਦੀਪ ਮੇਰੇ ਵੀਰਿਓ ਲਓ ਜੰਬੋ ਜਿੰਬੋ ਜੱਟ ਦੇ ਨਾਲ ਜੱਟ ਦੇ ਨਾਲ ਮੇਰੇ ਵੀਰੋ ਜਾਣਿਆ ਜਾਂਦਾ ਖੇਡ ਕਬੱਡੀ ਦੇ ਵਿੱਚ।
ਲਓ ਕਹਿੰਦੇ ਆੜਤੀਆਂ ਦੇ ਸਰਾਣੇ ਵਰਗਾ ਸਰੀਰ ਮੇਰੇ ਵੀਰਿਓ, ਇਸ ਵੇਲੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਇਧਰ ਬੱਬੂ ਲਸਾੜੇ ਦਾ ਅਗਲੀ ਕਬੱਡੀ ਪਾ ਰਿਹਾ, ਉਧਰ ਜਨਾਬ ਜੀ Sandaur ਵਾਲੇ ਮਹਿੰਦਰਾ ਵਰਕ ਸਾਹਿਬ ਵਾਲੇ ਕਹਿੰਦੇ ਇਸ ਖੇਡ ਮੇਲੇ ਦਾ ਆਨੰਦ ਮਾਣਦੇ ਹੋਏ ਸਟੇਜ ਦੇ ਉੱਤੇ ਪੁੱਜੀਆਂ ਹੋਈਆਂ ਮਾਣਯੋਗ ਸ਼ਖਸੀਅਤਾਂ, ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਹੈਲੋ, ਉਹ ਬਾਹ ਗੱਭਰੂ ਹੈ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪ੍ਰਗਟ ਹਿੰਮਤਪੁਰੇ ਵਾਲਾ ਹੈ, ਬੜੀ ਹਿੰਮਤ ਦੇ ਨਾਲ ਜੱਫਾ ਲਾ ਪਾਊ ਕਿ ਨਹੀਂ, ਤੇ ਦੂਜੇ ਪਾਸੇ ਨੌਜਵਾਨ ਬੱਬੂ ਲਸਾੜਾ ਹੈ। ਬੱਬੂ ਲਸਾੜਾ ਤੇ ਪ੍ਰਗਟ, ਪ੍ਰਗਟ ਤੇ ਬੱਬੂ, ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਸਿਰੇ ਦਾ ਜੱਫਾ ਖੇਡ ਮੈਦਾਨ ਅੰਦਰ ਜਿਹੜਾ ਲੱਗਦਾ ਹੋਇਆ ਹੈ। ਬਲਜੀਤ ਸੈਦੋਕੇ ਵਾਲਾ ਵੀ ਨਾਲ ਸ਼ਾਬਾਸ਼ੀ ਦੇ ਰਿਹਾ ਹੈ ਤੇ ਉਧਰ ਪ੍ਰਗਟ ਨੌਜਵਾਨ ਗੱਭਰੂ ਬਲਵੰਤ ਸਿੰਘ ਗੱਗੂ ਹਿੰਮਤਪੁਰੇ ਵਾਲਾ। ਇਧਰ ਨੌਜਵਾਨ ਬਲਵੰਤ ਸਿੰਘ ਗੱਗੂ ਹਿੰਮਤਪੁਰੇ ਵਾਲਾ ਮੇਰੇ ਵੀਰੋ। ਹਿੰਮਤਪੁਰੇ ਪਿੰਡ ਦੇ ਵਿੱਚ ਕਹਿੰਦੇ ਕਹੀਆਂ ਬਣਦੀਆਂ, ਹਿੰਮਤਪੁਰੇ ਪਿੰਡ ਦੇ ਵਿੱਚ ਕਹਿੰਦੇ ਕਿਸਾਨਾਂ ਦੇ ਵਿੱਚ ਜਿਹੜੇ ਕਿਸਾਨੀ ਦੇ ਵਿੱਚ ਵਰਤੇ ਜਾਂਦੇ ਸੰਦ ਨੇ, ਉਥੋਂ ਦੇ ਕਰਾਹ ਬੜੇ ਮਸ਼ਹੂਰ ਨੇ। ਹਿੰਮਤਪੁਰੇ ਦਾ ਕਹਿੰਦੇ ਗੱਗੂ ਕਬੱਡੀ ਦੇ ਵਿੱਚ ਬੜਾ ਮਸ਼ਹੂਰ ਹੈ। ਹਿੰਮਤਪੁਰੇ ਦਾ ਦੀਪ, ਹਿੰਮਤਪੁਰੇ ਦਾ ਪ੍ਰਗਟ, ਹਿੰਮਤਪੁਰੇ ਦਾ ਭਿੰਦੀ ਕਹਿੰਦੇ ਯਾ ਵਸਿਆ ਹੈ। ਨੌਜਵਾਨ ਇਟਲੀ ਦੀ ਧਰਤੀ ਤੇ ਹਿੰਮਤਪੁਰੇ ਦੇ ਸਿਕੰਦਰ ਉਹਨਾਂ ਦਾ ਨਾਂ ਜਿਹੜਾ ਹੈ ਕਬੱਡੀ ਦੀਆਂ ਗਰਾਊਂਡਾਂ ਅੰਦਰ ਚੱਲਿਆ ਬਜਨੀ ਕਬੱਡੀ ਦੇ ਵਿੱਚ ਮੇਰੇ ਵੀਰੋ। ਉਧਰ ਸਾਡੇ ਚਾਚਾ ਜੀ ਕੁਲਵੰਤ ਸਿੰਘ ਜੀ, ਮਹਾਨ ਕਬੱਡੀ ਖਿਡਾਰੀ ਸਿਕੰਦਰ ਜਲਾਲ ਦੇ ਚਾਚਾ ਜੀ, ਗੁਰਮਨ ਜਲਾਲ ਦੇ ਚਾਚਾ ਜੀ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੋਏ ਆ। ਕੁਲਵੰਤ ਸਿੰਘ ਜੀ ਸਿੱਧੂ, ਉਹਨਾਂ ਨੂੰ ਅਸੀਂ ਇੱਥੇ ਪੁੱਜਣ ਤੇ ਜੀਆਂ ਨੂੰ ਆਖਦੇ ਆ। ਉਧਰ ਪ੍ਰੇਮ ਝਨੇਰ ਕਬੱਡੀ ਦਾ ਮਹਾਨ ਜਾਫੀ, ਕੋ ਲੋਕ ਗੀਤਾਂ ਦੇ ਵਿੱਚ ਗੱਲਾਂ ਹੋਈਆਂ ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਨਾਲ ਬਿੰਦਰ ਹੋਣੀ, ਨਾਲ ਕਹਿੰਦੇ ਸਾਡੇ ਫੌਜੀ ਵੀਰ ਹੋਣਾ ਦਾ ਤਹਿ ਦਿਲ ਤੋਂ ਧੰਨਵਾਦ ਹੈ। ਪਰ ਖੇਡ ਮੈਦਾਨ ਦੇ ਵਿੱਚ ਨੋਨਾ ਭੈਣੀ ਵਾਲਾ ਮੇਰੇ ਵੀਰੋ ਲਾ ਤਕੜਾ ਜੱਫਾ। ਇਹ ਨੌਜਵਾਨ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰ ਰਿਹਾ ਹੈ। ਬਹੁਤ ਬਹੁਤ ਮੁਬਾਰਕਬਾਦ Young Sports and Welfare Club Sandaur ਨੂੰ, ਇਥੋਂ ਦੇ ਐਨ ਆਰ ਆਈਜ਼ ਨੂੰ, ਇਥੋਂ ਦੀ ਗ੍ਰਾਮ ਪੰਚਾਇਤ ਨੂੰ, ਸਾਰੇ ਪਤਵੰਤਿਆਂ ਨੂੰ ਇਸ ਟੂਰਨਾਮੈਂਟ ਦੀ ਲੱਖ ਲੱਖ ਵਾਰ ਮੁਬਾਰਕਬਾਦ ਹੈ, ਜਿਹੜਾ ਟੂਰਨਾਮੈਂਟ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਹੋਇਆ ਹੈ। ਮੇਰੇ ਵੀਰੋ, ਸਿਹੌੜੇ ਵਾਲੇ ਮਹਾਪੁਰਸ਼ਾਂ ਦੀ ਯਾਦ ਵਿੱਚ ਸੰਤ ਬਾਬਾ ਬਲਵੰਤ ਸਿੰਘ ਜੀ ਸਿਹੌੜੇ ਵਾਲੇ ਇਸ ਧਰਤੀ ਤੇ ਕਹਿੰਦੇ ਤੁਰਦਾ ਫਿਰਦਾ ਰੱਬ ਸਨ। ਅਪਾਰ ਕਿਰਪਾ ਹੈ ਇਸ ਨਗਰ ਤੇ ਮੇਰੇ ਵੀਰੋ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਬਲਵੰਤ ਸਿੰਘ ਗੱਗੂ ਪਾਉਂਦਾ ਹੋਇਆ ਕਬੱਡੀ।
ਲਓ ਗੱਗੂ ਮੇਰੇ ਵੀਰਿਓ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਲਓ ਇਧਰਲੇ ਪਾਸੇ ਕਹਿੰਦੇ ਜ਼ਖਮੀ ਸ਼ੇਰ ਮੇਰੇ ਵੀਰਿਓ ਅਵਤਾਰ ਸਿੰਘ ਨੋਨਾ ਭੈੜੀ ਬੜਿੰਗ ਦੀ ਧਰਤੀ ਦਾ। ਲਓ ਕਹਿੰਦੇ ਦੂਜਾ ਪੱਪੂ ਮੇਰੇ ਵੀਰਿਓ ਇਸ ਵੇਲੇ ਜੱਫਾ ਨਹੀਂ ਲਾ ਸਕਿਆ। ਲਓ ਗੱਗੂ ਮੇਰੇ ਵੀਰਿਓ ਹਿੰਮਤਪੁਰੇ ਦੀ ਧਰਤੀ ਦਾ ਅੰਕ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਹੈਲੋ
ਇਧਰ ਨਰਪਾਲ ਸਿੰਘ ਜੀ ਪੰਚ, ਉਧਰ ਹਰਜੀਤ ਸਿੰਘ ਜੀ ਸਰਪੰਚ ਸਾਹਿਬ।
ਹੈਲੋ,
ਵੱਡਾ
ਜੇ ਬਲਜੀਤ ਜੱਫਾ ਲਾ ਕੇ ਇੱਕ ਥਾਪੀ ਮਾਰ ਦੇਵੇ ਤਾਂ ਦਰਸ਼ਕਾਂ ਦੇ ਵਿੱਚ ਜਿਹੜੇ ਹੁੱਲੇ ਹੁਲਾਰੇ ਹੋਣੇ ਨੇ।
ਵਾਹ। ਉਧਰ ਕਹਿੰਦੇ ਪੈਂਦੀ ਹੋਈ kabaddi Arjan pipe pipe band Saint Xavier school Rampura Phul, ਉਹ ਵੀ ਕਹਿੰਦੇ ਉਚੇਚੇ ਤੌਰ ਤੇ ਪੁੱਜੇ ਹੋਏ, ਇਹਨਾਂ ਦਾ ਧੰਨਵਾਦ ਹੈ ਜਿਹੜੇ ਕਹਿੰਦੇ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਆ। ਤੇ ਐਨ ਸਿਰੇ ਦਾ pipe band Arjan pipe band. ਔਰ ਇਧਰ ਸੋਨੀ ਹੋਣਾ ਵੱਲੋਂ ਮੇਰੇ ਵੀਰੋ ਜਿੰਨੇ ਵੀ ਜੱਫੇ ਦੋਨੇ ਪਾਸੇ ਲੱਗਣਗੇ ਉਹਨੇ ਕਹਿੰਦੇ ਪੰਜ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਸਰਪੰਚ ਹਰਜੀਤ ਸਿੰਘ ਜੀ ਸੰਘਾ ਤੇ ਨਿਰਪਾਲ ਸਿੰਘ ਜੀ ਪੰਚ ਗਿਆਰਾਂ ਸੌ ਰੁਪਇਆ ਜਿੱਤਣ ਵਾਲੀ ਟੀਮ ਦੇ ਲਈ ਮਾਣ ਬਖਸ਼ਣਗੇ।
ਹੈਲੋ ਰੁਪਿੰਦਰ ਜੀ,
ਹਾਂਜੀ।
ਜੇ ਬਲਜੀਤ ਸੈਦੋ ਵਾਲਾ ਇੱਕ ਜੱਫਾ ਲਾ ਦੇਵੇ ਪੰਜ ਸੌ ਰੁਪਏ ਦਿੱਤਾ ਜਾਣਾ ਤੇ ਥਾਪੀ ਮਾਰ ਦੇਵੇ ਗੱਲ ਵੱਖਰੀ ਹੋਣੀ ਹੈ। ਇੱਕ ਜੱਫੇ ਦਾ ਪੰਜ ਸੌ ਹੈ ਬਲਜੀਤ ਦੇ ਲਈ।
ਆ ਵੀ ਗਿਆਨੀ ਪਾ ਫਿਰ ਕਬੱਡੀ।
ਬਾਈ ਜਰਨੈਲ ਸਿੰਘ ਜੀ ਜੈਲੀ ਵੱਲੋਂ।
ਇੱਧਰ ਕਹਿੰਦੇ ਲਸਾੜੇ ਦਾ ਮੇਰੇ ਵੀਰੋ ਗਿਆਨੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਲਓ ਕਬੱਡੀ ਪਾ ਦਿੱਤੀ ਆ ਚਾਰ ਜਾਫੀ ਨੇ, ਇੱਕ ਕੰਨੀ ਤੇ ਕਹਿੰਦੇ ਬਲਜੀਤ ਸੈਦੋ ਕਹਿੰਦੇ ਆ, ਲਓ ਦੂਸਰੀ ਕੰਨੀ ਤੇ ਪ੍ਰਗਟਾ, ਵਿਚਕਾਰ ਕਹਿੰਦੇ ਮੇਰੇ ਵੀਰ ਅਮਰੂ ਜਰੇਤਪੁਰੇ ਦਾ। ਲਓ ਬਲਜੀਤ ਸੈਦੋ ਕਹਿਣ ਵਾਲੇ ਨੂੰ ਕਰਕੇ ਟੱਚ ਇਸ ਵੇਲੇ ਗਿਆਨੀ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਮਾਈਕ ਤੇ ਰੁਪਿੰਦਰ ਜਲਾਲ ਜੀ।
ਲਓ ਬਲਵੰਤ ਸਿੰਘ ਗੱਗੂ ਲੰਮੀਆਂ ਜੀਆਂ ਬਾਹਾਂ ਦਾ, ਲੰਮੇ ਜੇ ਸਰੀਰ ਦਾ ਮਾਲਕ, ਲੰਮੇ ਜੇ ਕੱਦ ਦਾ ਮਾਲਕ ਨੌਜਵਾਨ, ਲੰਮੀਆਂ ਜੀਆਂ ਬਾਹਾਂ ਦਾ ਮਾਲਕ, ਬੜੀ ਸੋਹਣੀ ਖੇਡ ਦਾ ਮਾਲਕ ਹੈ ਨੌਜਵਾਨ ਮੇਰੇ ਪੰਜਾਬੀ ਵੀਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਬਲਵੰਤ ਸਿੰਘ ਗੱਗੂ। ਤੇ ਦੂਜੇ ਪਾਸੇ ਨਬੂ ਲਸਾੜਾ ਗਿੱਲ ਪਿੰਡ ਕਹਿੰਦੇ ਮੇਰੇ ਪੰਜਾਬੀ ਵੀਰੋ ਇਸ ਨੌਜਵਾਨ ਦਾ। ਤੇ ਵੇਖਦਾ ਵੀ ਪੁਆਇੰਟ ਬਲਵੰਤ ਸਿੰਘ ਗੱਗੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬੜਾ ਫਸਮਾ ਮੁਕਾਬਲਾ। ਨੋਨਾ ਜੱਫਾ ਲਾਊ ਤੇ ਸ਼ਾਹੀ ਪਰਿਵਾਰ ਵੱਲੋਂ ਕਹਿੰਦੇ ਪੰਜ ਸੌ ਦਾ ਮਾਨ ਸਨਮਾਨ ਦਿੱਤਾ ਜਾਣਾ ਹੈ। ਅੱਜ ਪਹਿਲਾ ਪ੍ਰਾਈਜ਼ ਸ਼ਾਹੀ ਪਰਿਵਾਰ ਦਾ ਹੈ, ਸਰਦਾਰ ਮਨਜੀਤ ਸਿੰਘ ਜੀ ਸ਼ਾਹੀ ਉਹਨਾਂ ਦੇ ਪੋਤਰੇ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਦੂਜਾ ਪ੍ਰਾਈਜ਼ ਕਹਿੰਦੇ ਪਟਿਆਲਾ ਯੂਨੀਵਰਸਿਟੀ, ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੱਲਾਂ ਹੁੰਦੀਆਂ, ਬਾਗਾਂ ਵਾਲੇ ਸ਼ਹਿਰ ਦੀਆਂ। ਸ਼ਾਹੀ ਪਰਿਵਾਰ ਦਾ ਕਹਿੰਦੇ ਸਵਾ ਲੱਖ ਦਾ ਯੋਗਦਾਨ ਹੈ। ਦੁਨੀਆ ਕੋਲੇ ਪੈਸਾ ਬਹੁਤ ਹੈ ਪਰ ਦਿਲ ਨਹੀਂ। ਸ਼ਾਹੀ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਇੱਕ ਰੁਪਈਏ ਤੋਂ ਲੈ ਕੇ ਲੱਖਾਂ ਰੁਪਈਏ ਤੱਕ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਯੋਗਦਾਨ ਪਾਇਆ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੈ ਵੀ ਰਿੰਕੇ ਤੁਹਾਡਾ ਵੀ ਧੰਨਵਾਦ ਹੈ, ਕੌਰੇ ਉਹਨਾਂ ਦਾ, ਸਾਰੇ ਮਿੱਤਰਾਂ ਦਾ ਜਿਨ੍ਹਾਂ ਨੇ ਬੁਲਾ ਕੇ ਹਰ ਸਾਲ ਮਾਣ ਦਿੰਦੇ ਹੋ। ਔਰ ਨੋਨੇ ਦੇ ਜੱਫੇ ਦਾ ਕਹਿੰਦੇ ਪੰਜ ਸੌ ਸ਼ਾਹੀ ਪਰਿਵਾਰ ਵੱਲੋਂ ਮੇਰੇ ਵੀਰੋ ਦਿੱਤਾ ਜਾ ਰਿਹਾ ਹੈ। ਇਹ ਹੈ ਗੁਰਜਿੰਦਰ ਸਿੰਘ ਗਿਆਨੀ ਲਸਾੜੇ ਵਾਲਾ।
ਪੰਜ ਸੌ ਰੁਪਇਆ ਕਹਿੰਦੇ ਸੋਨੀ ਸਾਊਦੀ ਨੋਨੇ ਦੇ ਜੱਫੇ ਤੋਂ ਖੁਸ਼ ਹੋ ਕੇ ਕਹਿੰਦੇ ਪੰਜ ਸੌ ਰੁਪਇਆ ਸੋਨੀ ਸਾਊਦੀ ਵਾਲੇ ਮੇਰੇ ਵੀਰਿਓ ਨੋਨੇ ਦੇ ਲਈ ਪੁੱਜਦਾ ਕਰਦੇ ਨੇ, ਧੰਨਵਾਦ ਕਰਦੇ ਨੇ, ਕਰਦੇ ਆ ਇਸ ਵੀਰ ਦਾ।
ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮੈਚ ਖੇਡਿਆ ਜਾ ਰਿਹਾ ਬਾਬਾ ਬਲਵੰਤ ਸਿੰਘ ਜੀ ਸਿਉੜਾ ਸਾਹਿਬ ਵਾਲਿਆਂ ਦੀ ਕਹਿੰਦੇ ਯਾਦ ਨੂੰ ਸਮਰਪਿਤ ਇੱਕ ਸ਼ਾਨਦਾਰ ਕਬੱਡੀ ਦਾ ਕੱਪ। ਆ ਬਈ ਜਵਾਨਾ ਪਾ ਫਿਰ ਕਬੱਡੀ। ਇੱਧਰ ਕਹਿੰਦੇ ਹਿੰਮਤਪੁਰੇ ਦਾ ਦੀਪ ਮੇਰੇ ਵੀਰਿਓ ਭਰਵੇਂ ਜੁੱਸੇ ਦੇ ਵਿੱਚ ਕਬੱਡੀ ਪਾ ਰਿਹਾ। ਲੈ ਵੀ ਨੋਨਿਆ, ਜੇ ਜੱਫਾ ਲਾਵੇਂ ਤੈਨੂੰ ਪੰਜ ਸੌ ਰੁਪਇਆ ਦਵਾ ਦਿਆਂਗੇ, ਤੈਨੂੰ ਪੰਜ ਸੌ ਰੁਪਇਆ ਦਵਾ ਦਿਆਂਗੇ। ਇਸ ਵੇਲੇ ਕਹਿੰਦੇ ਹਲਕਾ ਜਿਹਾ ਝੁਕਿਆ, ਲਾ ਹੋ ਗਿਆ ਮੁਕਾਬਲਾ। ਇੱਧਰ ਵੇਖਾਂਗੇ ਫਿਰ ਇੱਕ ਪਾਸੇ ਕਹਿੰਦੇ ਹਿੰਮਤਪੁਰੇ ਦਾ ਦੀਪ, ਦੂਜੇ ਪਾਸੇ ਕਹਿੰਦੇ ਚੂੜ ਚੱਕ ਦਾ ਦੂਜਾ ਪੱਪੂ, ਲਓ ਭਾਣੀ ਬੜਿੰਗ ਦਾ ਨੋਨਾ। ਮੇਰੇ ਵੀਰਿਓ ਮੁਕਾਬਲਾ ਸਖਤ ਆ, ਇਸ ਵੇਲੇ ਵੇਖਾਂਗੇ ਫਿਰ। ਆਓ ਨਹੀਂ ਰੀਸਾਂ, ਲਓ ਪੁਆਇੰਟ ਇਸ ਵੇਲੇ ਕਹਿੰਦੇ ਹਿੰਮਤਪੁਰੇ ਦਾ ਦੀਪ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਮੈਕ ਤੇ ਰੁਪਿੰਦਰ ਜਲਾਲ ਜੀ।
ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਗਗਨ ਬਾਬਰਪੁਰੀਆ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ ਬਾਬਰਪੁਰ ਦਾ ਗਗਨ ਹੈ। ਪਿਆਰਾ ਸਾਊਂਡ ਮਨਵੀ ਦਾ ਅਸੀਂ ਇੱਕ ਵਾਰ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਪੰਜਾਬ ਦੇ ਕਹਿੰਦੇ ਮੰਨੇ ਪਰਮੰਨੇ ਸਾਊਂਡਾਂ ਦੇ ਵਿੱਚ ਨਾਂ ਆਉਂਦਾ ਹੈ ਮਨਵੀ ਵਾਲੇ ਪਿਆਰੇ ਦਾ, ਕਿ ਹਵਾ ਚਵਾਰੇ ਦੀ, ਮੌਜ ਕੁਵਾਰੇ ਦੀ ਤੇ ਸਾਊਂਡ ਪਿਆਰੇ ਦੀ, ਇਹ ਤਿੰਨੇ ਗੱਲਾਂ ਜਿਹੜੀਆਂ ਪ੍ਰਸਿੱਧ ਨੇ। ਆਓ ਵੇਖੋ ਖੇਡ ਮੈਦਾਨ ਅੰਦਰ ਗੱਗੂ ਹਿੰਮਤਪੁਰੇ ਵਾਲਾ, ਐਨ ਕਹਿੰਦੇ ਵੱਖਰਾ ਜਿਹਾ ਅੰਦਾਜ਼ ਮੇਰੇ ਵੀਰਿਓ। ਤੇ ਪੁਆਇੰਟ ਜਿਹੜਾ ਉਹ ਜਾਫੀ ਦੇ ਨਹੀਂ, ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ।
ਉਧਰ ਕਹਿੰਦੇ ਵੀਹ ਦਸੰਬਰ ਮੇਰੇ ਵੀਰੋ ਖੁਰਦ ਦੇ ਕਬੱਡੀ ਕੱਪ ਦੀ ਭੱਜੀ ਆ ਰਹੀ ਆ, ਕਿਉਂਕਿ ਨੁਕਰੇ ਘੋੜੇ ਦਿੱਤੇ ਜਾਣੇ ਆ। ਦਲਜੀਤ ਸਿੰਘ ਫੌਜੀ ਸਾਹਿਬ ਆਖਦੇ ਆ ਕਿ ਇਸ ਸਾਲ ਖੁਰਦ ਦੇ ਕਬੱਡੀ ਕੱਪ ਤੇ ਨੁਕਰੇ ਘੋੜੇ ਦਿੱਤੇ ਜਾਣੇ ਆ।
ਚੱਲਦਾ ਹੋਇਆ ਮੈਚ ਸਮਾਪਤ ਹੋ ਚੁੱਕਿਆ ਹੈ।
ਰੁਪਿੰਦਰ ਜਲਾਲ।
ਅੱਜ ਦੇ ਟੂਰਨਾਮੈਂਟ ਦੀ ਫਾਸਟ ਰਹੀ ਟੀਮ ਸਾਢੇ ਪੰਦਰਾਂ ਪੁਆਇੰਟਾਂ ਦੇ ਨਾਲ ਲਸਾੜਾ ਗਿੱਲ ਤੇ ਹਿੰਮਤਪੁਰੇ ਦੇ ਪੁਆਇੰਟ ਨੇ ਦਸ। ਇਹ ਮੇਰੇ ਕੋਲੋਂ ਜੇਤੂ ਟੀਮ ਦੇ ਪੈਸੇ ਲੈ ਜਾਓ ਜੀ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਲਓ ਜੀ ਗਿਆਰਾਂ ਸੌ ਰੁਪਏ ਜਿਹੜਾ ਗ੍ਰਾਮ ਪੰਚਾਇਤ ਸਰਪੰਚ ਹਰਜੀਤ ਸਿੰਘ ਜੀ ਤੇ ਨਿਰਪਾਲ ਸਿੰਘ ਜੀ ਪੰਚ ਉਹਨਾਂ ਵੱਲੋਂ ਜੇਤੂ ਟੀਮ ਲਸਾੜੇ ਦੇ ਲਈ ਪੁੱਜ ਗਿਆ। ਵੀਰੇ ਪਿਆਰ ਨਾਲ ਥੋੜਾ ਖੁੱਲ ਕੇ, ਕੋਈ ਗੱਲ ਨਹੀਂ, ਇਹਨਾਂ ਨੇ ਫੈਸਲਾ ਕਰ ਦੇਣਾ। ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ ਤਾਂ ਆਪਣੇ ਛੋਟੇ ਵੀਰ ਰੁਪਿੰਦਰ ਜਲਾਲ ਨੂੰ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਜ਼ਿੰਦਗੀ ਰਹੀ ਤਾਂ ਮਿਲਦੇ ਰਹਾਂਗੇ, ਮਰ ਗਏ ਤਾਂ ਯਾਦ ਰੱਖਣਾ, ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਯਾਦ ਰੱਖਣਾ। ਔਰ ਜਸਵੰਤ ਸਿੰਘ ਜੀ ਖੜਗ, ਉੱਤਮ ਖੇਡ ਕਬੱਡੀ ਮੈਗਜ਼ੀਨ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚੋਂ ਬੈਠ ਕੇ, ਸਰੀ ਦੇ ਵਿੱਚੋਂ ਬੈਠ ਕੇ ਇਹਨਾਂ ਮੈਚਾਂ ਦਾ ਲਾਈਵ ਜਿਹੜਾ ਹੈ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਮਾਣਿਆ ਹੈ।
ਹੈਲੋ,
ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੇਰਾਂ ਚੋਂ ਤੇਰਾਂ ਕਬੱਡੀਆਂ ਪਾਈਆਂ ਸੈਮੀਫਾਈਨਲ ਤੇ ਫਾਈਨਲ ਦੇ ਵਿੱਚੋਂ ਗੱਗੂ ਹਿੰਮਤਪੁਰੇ ਵਾਲਾ ਬੈਸਟ ਰੇਡਰ ਰਿਹਾ। ਤੇ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਨੌ ਟੱਚ ਪੰਜ ਜਫੇ, ਤੁਹਾਡੇ ਇਲਾਕੇ ਦਾ ਕਹਿੰਦੇ ਦੂਜਾ ਪੱਪੂ ਨੋਨਾ ਭੈਣੀ ਵਾਲਾ ਜਿਹੜਾ ਬੈਸਟ ਜਾਫੀ ਰਿਹਾ, ਨੋਨਾ ਤੇ ਬਲਵੰਤ ਸਿੰਘ।